ਸਤਿਕਾਰਯੋਗ ਪ੍ਰਧਾਨਗੀ ਮੰਡਲ ਦੇ ਵਿੱਚ ਬੈਠੀਆਂ ਮਹਾਨ ਸ਼ਖਸੀਅਤਾਂ, ਸਾਡੇ ਗੁਰੂਦੇਵ ਤੇਜਵੰਤ ਮਾਨ ਜੀ, ਹਰਚੰਦਪੁਰੀ ਜੀ, ਜਸਵਿੰਦਰ ਜੌਹਲ ਜੀ, ਮੈਡਮ ਜੀ, ਸਾਡੇ ਡਾਕਟਰ ਸਰਦਾਰ ਜੀ, ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ। ਮੈਂ ਜ਼ਿਆਦਾ ਇੱਕ ਅੱਧਾ ਮਿੰਟ ਹੀ ਲਊਂਗਾ ਬਸ। ਮੈਂ ਤਾਂ ਕਿਤਾਬ ਦੇ ਉੱਤੇ ਖਾਸ ਕਰਕੇ ਪ੍ਰਿੰਸੀਪਲ ਪ੍ਰੇਮਲਤਾ ਜੀ ਨੂੰ ਮੈਂ ਮੁਬਾਰਕਬਾਦ ਦਊਂਗਾ ਤੇ ਉਹਨਾਂ ਨੇ ਬਹੁਤ ਹੀ ਜਿਹੜੇ ਲੇਖ ਲਿਖੇ ਨੇ, ਬਹੁਤ ਹੀ ਖੂਬਸੂਰਤ ਔਰ ਬੜੀ ਵਿਆਖਿਆ ਵਾਲੇ ਨੇਗੇ, ਤੇ ਇਹਨਾਂ ਦੇ ਲੇਖ ਅਕਸਰ ਅਸੀਂ ਅਖਬਾਰਾਂ ਵਿੱਚ ਵੀ ਪੜ੍ਹਦੇ ਹਾਂ, ਉਹਨਾਂ ਵਿੱਚ ਵੀ ਬੜੇ ਛਪਦੇ ਨੇਗੇ। ਤੇ ਪਰ ਸਾਡੇ ਜਿਹੜੇ ਕਲਮਦਾਨ ਜੀ ਨੇ, ਉਹਨਾਂ ਦੇ ਲੇਖ ਥੋੜ੍ਹੇ ਜਿਹੇ ਮਤਲਬ ਖਟਕਦੇ ਨੇਗੇ, ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਕੋਈ ਰੈਲੇਵੈਂਸ, ਕਿਤੇ ਤਾਂ ਉਹ ਗੱਲ ਕਰ ਰਹੇ ਨੇਗੇ ਵੈਦਿਕ ਸੰਸਕ੍ਰਿਤੀ ਦੀ, ਕਿਤੇ ਸੱਭਿਅਤਾ ਦੀ, ਕਿਤੇ ਡਾਰਵਿਨ ਦੀ ਥਿਊਰੀ ਦੀ, ਕਿਤੇ ਵਿਗਿਆਨ ਦੀ, ਤਾਂ ਮਤਲਬ ਕੋਈ ਲੇਖਾਂ ਦਾ ਆਪਸ ਦੇ ਵਿੱਚ ਕੋਈ ਬੈਲੈਂਸ ਬਣਦਾ ਨਹੀਂ ਹੈਗਾ। ਤੇ ਉਹ ਠੀਕ ਹੈ, ਉਹਨਾਂ ਨੇ ਗਿਆਨ ਦੀ ਗੱਲ ਕੀਤੀ ਹੈ, ਬਹੁਤ ਗੱਲਾਂ ਵਧੀਆ ਨਵੀਆਂ ਵੀ ਸਿੱਖੀਆਂ ਨੇਗੀਆਂ। ਪਰ ਮੈਂ ਥੋੜ੍ਹੀ ਜਿਹੀ ਜਾਣਕਾਰੀ, ਸਾਰੇ ਵੈਸੇ ਸਾਹਿਤਕਾਰਾਂ ਨੂੰ ਪਤਾ ਵੀ ਜਿਹੜੀ ਸਿੰਧ ਘਾਟੀ ਦੀ ਸੱਭਿਅਤਾ ਸੀਗੀ, ਉਹ ਤਾਂ ਬਹੁਤ ਦੇਰ ਪਹਿਲਾਂ ਖਤਮ ਹੋ ਚੁੱਕੀ ਸੀਗੀ, ਕੋਈ ਨਦੀਆਂ ਦੇ ਵਹਾਅ ਆਏ ਜਾਂ ਕੋਈ ਕੁਦਰਤੀ ਕਰੋਪੀ ਹੋਈ, ਕਿਉਂਕਿ ਉਸ ਦਾ ਸੱਭਿਆਚਾਰ ਦਾ ਸਾਨੂੰ ਕੋਈ ਪਤਾ ਨਹੀਂ। ਉਹਦਾ ਸਾਨੂੰ ਸੰਸ ਅਵਸ਼ੇਸ਼ ਮਿਲਦੇ ਨੇ ਵੀ ਉਹ ਇੱਟਾਂ ਕਿਵੇਂ ਰਹਿੰਦੇ ਸੀ, ਘਰ ਕਿਵੇਂ ਸੀ ਉਹਨਾਂ ਦੇ, ਜਾਂ ਉਹਨਾਂ ਦਾ ਕੋਈ ਸਮਾਨ ਮਿਲਦਾ ਹੈਗਾ, ਉਹ ਲੋਕ ਰਹਿੰਦੇ ਕਿਵੇਂ ਸੀ, ਕਿਹੋ ਜਿਹਾ ਖਾਂਦੇ ਪੀਂਦੇ ਸੀ, ਕਿਹੋ ਜਿਹੇ ਕੱਪ ਸੱਭਿਅਤਾ ਸੱਭਿਆਚਾਰ ਤੋਂ ਮਤਲਬ ਇਹ ਹੁੰਦਾ ਵੀ ਉਹ ਲੋਕ ਜੀ ਕਿਵੇਂ ਰਹੇ ਸੀਗੇ, ਇਹੋ ਜਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ। ਜਿਹੜੀ ਵੈਦਿਕ ਸੰਸਕ੍ਰਿਤੀ ਹੈ, ਇਹ ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜੀ ਅਸਤ ਵਿਅਸਤ ਹੋਈ ਸੀ ਵਿਵਸਥਾ ਸਮਾਜਿਕ, ਉਹਨੂੰ ਠੀਕ ਕਰਨ ਵਾਸਤੇ ਜਿਹੜੇ ਸੰਸਕਾਰ ਨਿਯਮ ਬਣਾਏ, ਉਹ ਵੈਦਿਕ ਸੰਸਕ੍ਰਿਤੀ ਜਿਹੜੇ ਰਿਸ਼ੀਆਂ ਮੁਨੀਆਂ ਨੇ, ਉਦੋਂ ਫਿਰ ਇਹ ਵੇਦਾਂ ਦੀ ਰਚਨਾ ਸ਼ੁਰੂ ਹੋਈ। ਤੇ ਉਹੀ ਜਿਹੜੇ ਸੰਸਕਾਰ ਨੇ ਸਾਡੇ ਵੇਦਾਂ ਵਾਲੇ, ਤਕਰੀਬਨ ਉਹ ਹਰ ਰੂਪ ਦੇ ਵਿੱਚ, ਹੁਣ ਠੀਕ ਹੈ ਸਮਾਂ ਬਦਲ ਗਿਆ, ਰੂਪ ਬਦਲ ਗਏ, ਸਾਡੇ ਕੱਪੜੇ ਬਦਲ ਗਏ, ਪਰ ਲੇਕਿਨ ਉਹ ਜਿਹੜੇ ਸਾਡੇ ਸੰਸਕਾਰ ਨੇਗੇ, ਉਹ ਸਾਡੇ ਸੰਸਕਾਰ ਹੀ ਹੁਣ ਤੱਕ ਉਹ ਚੱਲ ਰਹੇ ਨੇਗੇ। ਇਹ ਥੋੜ੍ਹਾ ਜਿਹਾ ਇਹਨਾਂ ਦੀ ਅਧੂਰੀ ਜਾਣਕਾਰੀ ਸੀਗੀ, ਪਰ ਇਹ ਹੁਣ ਮੈਨੂੰ ਸਮਝ ਨਹੀਂ ਆਈ ਵੀ ਇਹਨੇ ਕਿੱਥੋਂ ਕਿੱਥੋਂ ਇਹਨਾਂ ਨੇ ਜਾਣਕਾਰੀ ਕਿਵੇਂ ਇਕੱਠੀ ਕੀਤੀ ਤੇ ਕਿਵੇਂ ਉਹਨੂੰ ਕਲੱਬ ਕਰਕੇ ਆਪਣੇ ਲੇਖ ਬਣਾਏ। ਇਹ ਥੋੜ੍ਹਾ ਜਿਹਾ ਮੈਨੂੰ ਇਹ ਖਟਕਦਾ ਹੈਗਾ, ਪਰ ਓਵਰਆਲ ਜਿਹੜੀ ਕਿਤਾਬ ਹੈਗੀ ਬਹੁਤ ਵਧੀਆ, ਕਾਫੀ ਜਾਣਕਾਰੀ ਹੈ, ਬਹੁਤ ਮੈਂ ਸਭ ਨੂੰ ਇਹ ਪੜ੍ਹਨੀ ਚਾਹੀਦੀ ਹੈ। ਮੈਂ ਤਾਂ ਸਾਰੀ ਪੜ੍ਹੀ ਹੈਗੀ। ਧੰਨਵਾਦ।